ਐਲਾਨੇ ਗਏ ਸਾਡੇ ਉਮੀਦਵਾਰ ਸ਼੍ਰੀਮਤੀ ਸੁਰਿੰਦਰ ਕੌਰ ਜੀ ਨੇ ਅੱਜ ਕਾਗਜ਼ ਕਾਗਜ਼ ਦਾਖਲ ਕੀਤੇ ਹੈ। ਮੈਂ ਇਹਨਾਂ ਨੂੰ ਬਹੁਤ-ਬਹੁਤ ਸ਼ੁਭ ਕਾਮਨਾਵਾਂ ਦਿੰਦਾ ਤੇ ਮੈਂ ਕਾਂਗਰਸ ਹਾਈ ਕਮਾਂਡ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਇੱਕ ਬਹੁਤ ਹੀ ਨੇਕ, ਸੂਝਵਾਨ ਗਰਾਸ ਰੂਟ ਵਰਕਰ, ਇੱਕ ਮਹਿਲਾ ਉਮੀਦਵਾਰ ਨੂੰ ਐਲਾਨਿਆ ਤੇ ਸਾਨੂੰ ਇਹਨਾਂ ਦੇ ਉਮੀਦਵਾਰ ਬਣਨ ਦੇ ਨਾਲ ਬੜਾ ਬਲ ਮਿਲਿਆ, ਕਿਉਂਕਿ ਇੱਥੇ ਡਿਮਾਂਡ ਸੀ ਕਿ ਮਹਿਲਾ ਉਮੀਦਵਾਰ ਤੁਸੀਂ ਕਦੇ ਨਹੀਂ ਦਿੰਦੇ, ਮਹਿਲਾ ਉਮੀਦਵਾਰ ਦਿਓ। ਤੇ ਨਾਲ ਨਾਲ ਕਾਂਗਰਸ ਦੇ ਵਰਕਰ ਨੂੰ ਇਹ ਸੀ ਕਿ ਸਾਡੇ ਵਿੱਚੋਂ ਦਿਓ, ਤੁਸੀਂ ਹਮੇਸ਼ਾ ਵੱਡੇ ਲੀਡਰ ਬਾਹਰੋਂ ਲਿਆ ਕੇ ਜਾਂ ਵੱਡੇ ਲੀਡਰ ਦਿੰਦੇ। ਸੋ ਅੱਜ ਪਰਿਵਾਰਵਾਦ ਵੀ ਨਹੀਂ ਰੱਖਿਆ ਪਾਰਟੀ ਨੇ ਤੇ ਇੱਕ ਮਹਿਲਾ ਨੂੰ ਵੀ ਉਮੀਦਵਾਰ ਬਣਾਇਆ। ਮੈਂ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਕਾਗਜ਼ ਭਰੇ ਹੈ। ਮੈਂ ਬੀਬੀ ਸੁਰਿੰਦਰ ਕੌਰ ਜੀ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਦਿੰਦਾ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀਹ ਦਿਨਾਂ ਦੇ ਵਿੱਚ ਲੋਕਾਂ ਕੋਲ ਜਾਵਾਂਗੇ, ਵੋਟਾਂ ਮੰਗਾਂਗੇ ਤੇ ਵੱਡੇ ਪੱਧਰ ਤੇ ਮੈਨੂੰ ਯਕੀਨ ਹੈ ਕਿ ਕਾਂਗਰਸ ਪਾਰਟੀ ਦੀ ਜਿੱਤ ਹੋਏਗੀ।
ਸਰ, ਗੱਲ ਕਰੀਏ ਕਿਹੜੇ ਮੁੱਦੇ ਲੈ ਕੇ ਜਾ ਰਹੇ ਜੀ?
ਚੰਨੀ ਜੀ, ਜਿਹੜਾ ਇਹ ਇਹ ਪਾਰਲੀਮੈਂਟ ਦੇ ਰਿਜ਼ਲਟਸ ਨੇ, ਇਹਦੇ ਵਿੱਚ ਕਾਂਗਰਸ ਦੇ ਵਿੱਚ ਆਵਾਜ਼ਾਂ ਆ ਰਹੀਆਂ ਨੇ ਕਿ ਇੰਟਰੋਸਪੈਕਸ਼ਨ ਹੋਣੀ ਚਾਹੀਦੀ ਆ, ਫੇਅਰ ਐਨਾਲਿਸਿਸ ਹੋਵੇ ਇੱਕ ਰਿਜ਼ਲਟਸ ਦਾ, ਕਿ ਐਜ਼ ਕੰਪੇਅਰ ਟੂ ਦੋ ਹਜ਼ਾਰ ਉੱਨੀ ਚੌਦਾਂ ਪਰਸੈਂਟ ਸ਼ੇਅਰ ਡਿੱਗਿਆ ਜਾਂ as compare to assembly election just three percent increase ਹੋਈ ਹੈ, which is not enough, ਤੇ ਮਾਲਵਾ ਆਲਮੋਸਟ ਕਲੀਨ ਹੋ ਗਿਆ। ਉਹਦੇ ਜਵਾਬ ਚ ਵੜਿੰਗ ਸਾਹਿਬ ਨੇ ਜਵਾਬ ਦਿੱਤਾ, ਤੁਹਾ- ਤੁਹਾਡਾ ਕੀ ਇਹਦੇ ਤੇ ਟੇਕ ਹੈ?
ਦੇਖੋ, ਮੈਂ ਇਹ ਕਹਿਣਾ ਕਿ ਪਾਰਟੀਆਂ ਇੰਟਰੋਸਪੈਕਸ਼ਨ ਹਮੇਸ਼ਾ ਕਰਦੀਆਂ ਰਹਿੰਦੀਆਂ। ਜੇ ਜਿੱਤਿਆ ਹੋਵੇ ਤਾਂ ਵੀ ਕਰਨੀ ਹੁੰਦੀ ਹੈ, ਜੇ ਹਾਰਿਆ ਹੋਵੇ ਤਾਂ ਵੀ ਕਰਨੀ ਹੁੰਦੀ ਹੈ। ਜੋ ਹਾਲਾਤਾਂ ਦੇ ਮੱਦੇਨਜ਼ਰ ਜਿਸ ਤਰੀਕੇ ਦੇ ਨਾਲ ਸਾਨੂੰ ਵੋਟ ਪਈ ਹੈ ਜਾਂ ਜਿੰਨੇ ਸਾਡੀਆਂ ਸੀਟਾਂ ਜਿੱਤੀਆਂ, ਉਸ ਦੇ ਨਾਲ ਕੋਈ ਹਰਜ ਨਹੀਂ ਹੈ ਜੇ ਉਸ ਨੂੰ ਹੋਰ ਘੋਖਿਆ ਜਾਵੇ ਕਿ ਕਿਆ ਕਿਆ ਕਿੱਥੇ ਕਮੀਆਂ ਰਹੀਆਂ ਤੇ ਕਿੱਥੇ ਅਸੀਂ ਸਾਨੂੰ ਸਟਰੈਂਥ ਮਿਲੀ ਹੈ। ਇਹ ਦੇਖ ਲੈਣ 'ਚ ਕੋਈ ਹਰਜ ਨਹੀਂ ਹੈ, ਪਾਰਟੀ ਨੂੰ ਦੇਖ ਲੈਣਾ ਚਾਹੀਦਾ।
ਤੁਹਾਨੂੰ ਲੱਗਦਾ ਕਿ party could have gained more?
ਇਹ ਤਾਂ ਹਮੇਸ਼ਾ ਹੀ ਰਹਿੰਦਾ ਹੈ।
ਨਹੀਂ, ਤੁਹਾਨੂੰ ਲੱਗਦਾ ਰਹਿੰਦਾ ਤਾਂ ਹੈਗਾ ਇੱਕ ਤਾਂ ਜਨਰਲ ਸਟੇਟਮੈਂਟ ਆ ਵੈਸੇ।
ਤੁਸੀਂ ਕਦੇ ਵੀ ਇਲੈਕਸ਼ਨ ਲੜੋ, ਮੈਂ ਮੈਂ ਪੌਣੇ ਦੋ ਲੱਖ ਵੋਟਾਂ ਤੇ ਜਿੱਤਿਆ, ਤਾਂ ਮੈਨੂੰ ਅੱਜ ਵੀ ਲੱਗਦਾ ਕਿ ਜੇ ਮੈਂ ਇਹ ਗੱਲਾਂ ਵੀ ਕਰ ਲੈਂਦਾ ਤਾਂ ਮੈਂ ਹੋਰ ਸ਼ਾਇਦ ਜਿੱਤਦਾ। ਸੋ ਇਸ ਕਰਕੇ ਇਹ ਹਮੇਸ਼ਾ ਹੀ ਰਹਿੰਦਾ ਹੈ ਕਿ ਜੇ ਅਸੀਂ ਸੱਤ ਜਿੱਤੇ ਹੈ।
ਨਹੀਂ, ਜਿਵੇਂ ਇੱਕ ਆਇਆ ਵੀ ਅਨੰਦਪੁਰ ਸਾਹਿਬ ਜਾਂ ਹੁਸ਼ਿਆਰਪੁਰ ਵੀ ਜਿੱਤੀ ਜਾ ਸਕਦੀ ਸੀ, ਤੁਹਾਡਾ ਕੀ
ਕਿਉਂ ਨਹੀਂ ਜਿੱਤੀ ਜਾ ਸਕਦੀ ਸੀ ਜੀ? ਮੈਂ ਤਾਂ ਹਮੇਸ਼ਾ ਕਹਿਣਾ ਕਿ ਜਿੱਤੀ ਜਾ ਸਕਦੀ ਸੀ ਔਰ ਲੀਡ ਵੀ ਹੋਰ ਵੱਧ ਸਕਦੀ ਸੀ, ਸਾਡਾ ਵੋਟ ਸ਼ੇਅਰ ਵੀ ਹੋਰ ਵੱਧ ਸਕਦਾ ਸੀ। ਇਹ ਹੁੰਦਾ ਹੀ ਹੈ। ਸੋ ਪਾਰਟੀ ਨੂੰ ਇਹ ਦੇਖਣ 'ਚ ਕੋਈ ਹਰਜ ਨਹੀਂ ਹੈ।
ਸਰ, ਕੇਜਰੀਵਾਲ ਦੀ ਜ਼ਮਾਨਤ ਖਾਰਜ ਹੋ ਗਈ, ਕਿੱਦਾਂ ਦੇਖਦੇ ਹੋ?
ਕਿਹੜੇ ਮੁੱਦੇ ਲੈ ਕੇ ਆਪਾਂ ਪਬਲਿਕ ਦੇ ਵਿੱਚ ਜਾ ਰਹੇ?
ਇਹ ਕੱਲ ਤਾਂ ਆਮ ਆਦਮੀ ਪਾਰਟੀ ਨੇ ਕਾਫੀ ਢੋਲ ਵਜਾਇਆ, ਲੇਕਿਨ ਹੁਣ ਨਿਰਾਸ਼ਾ ਦੇਖਣ ਨੂੰ ਮਿਲਦੀ ਹੈ।
ਦੇਖੋ, ਬਾਰਡਰ ਵਿੱਚ ਲੜਾਈ ਲੜਨ ਕਹਿੰਦੇ ਗਿਆ ਸੀ, ਉੱਥੋਂ ਜਿੱਤ ਕੇ ਵਾਪਸ ਆ ਰਿਹਾ ਸੀ, ਰਸਤੇ 'ਚ ਪਤਾ ਲੱਗਿਆ ਕਿ ਅਜੇ ਲੜਾਈ ਖਤਮ ਨਹੀਂ ਹੋਈ, ਵਾਪਸ ਆ ਜਾਓ। ਸੋ ਮੈਨੂੰ ਐ ਦੱਸੋ ਕਿ ਕਿਹੜੀ ਜਿੱਤ ਕਰਕੇ ਆ ਰਿਹਾ ਸੀ ਜਿਹੜੇ ਰਾਤ ਪਟਾਕੇ ਚੱਲਣੇ ਸ਼ੁਰੂ ਕਰਤੇ? ਇਹ ਕਰਦੇ ਕੀ ਆਏ ਆਮ ਆਦਮੀ ਪਾਰਟੀ ਵਾਲੇ? ਯਾਰ, ਤੁਸੀਂ ਹਜ਼ਾਰਾਂ ਕਰੋੜ ਰੁਪਏ ਦੇ ਘਪਲੇ ਦੇ ਵਿੱਚ ਅੰਦਰ ਹੋ ਤੇ ਪੰਜਾਬ ਦੇ ਵਿੱਚ ਜਿਹੜਾ ਘਪਲਾ ਹੋਇਆ, ਮੈਂ ਉਸ ਦੀ ਵੀ ਮੰਗ ਕਰਦਾ ਕਿ ਜਿਹੜਾ ਸ਼ਰਾਬ ਸੇਮ ਪਾਲਿਸੀ ਹੈ, ਦਿੱਲੀ ਵਾਲਿਆਂ ਨੇ ਮਾੜੀ ਪਾਲਿਸੀ ਯਾਰ ਘਪਲੇ ਵਾਲੀ ਪਾਲਿਸੀ ਦੇਖ ਕੇ ਡਰ ਕੇ ਵਾਪਸ ਲੈ ਲਈ, ਲੇਕਿਨ ਪੰਜਾਬ ਵਾਲਿਆਂ ਨੇ ਤਾਂ ਉਹੀ ਪਾਲਿਸੀ ਅੱਜ ਤੱਕ ਚਲਾਈ ਵੀ ਹੈ। ਉਹੀ ਜਿਹੜਾ ਥੋਕ ਦਾ ਕਮਿਸ਼ਨ ਹੈ ਉਹ ਡਬਲ ਕਰਕੇ ਵੰਡੀ ਜਾ ਰਹੇ ਹੈ ਤੇ ਕਰੋੜਾਂ ਹਜ਼ਾਰਾਂ ਕਰੋੜ ਦਾ ਘਪਲਾ ਪੰਜਾਬ ਦੇ ਵਿੱਚ ਵੀ ਹੈ। ਮੈਂ ਇਹ ਮੰਗ ਕਰਦਾ ਕਿ ਪੰਜਾਬ ਵਿੱਚ ਵੀ ਇਸ ਦੀ ਘੋਖ ਹੋਣੀ ਚਾਹੀਦੀ ਹੈ ਤੇ ਜਿਹੜੇ ਲੋਕ ਲੁੱਟ ਰਹੇ ਦੋਵੇਂ ਹੱਥੀਂ ਪੰਜਾਬ ਨੂੰ, ਉਹਨਾਂ ਨੂੰ ਸਾਹਮਣੇ ਲਿਆਉਣਾ ਚਾਹੀਦਾ।
ਕਾਂਗਰਸ ਕਾਫੀ ਟਾਈਮ ਤੋਂ ਡਿਮਾਂਡ ਕਰ ਰਹੀ ਹੈ, ਤੁਹਾਨੂੰ ਕੀ ਲੱਗਦਾ ਵੀ ਪੰਜਾਬ 'ਚ ਇਹ ਵਾਲੀ ਇਹ ਜਿਹੀ ਇਨਕੁਆਇਰੀ, if it is same, ਕਿਉਂ ਨਹੀਂ?
ਐਦਾਂ ਕਿ ਸਾਡੇ ਮੁੱਖ ਮੰਤਰੀ ਜੀ ਜਾਂਦੇ ਆ, ਅਮਿਤ ਸ਼ਾਹ ਨੂੰ ਮੱਥਾ ਟੇਕ ਕੇ ਆਉਂਦੇ ਆ ਤੇ ਉਹਨਾਂ ਦੇ ਛੇ ਮਹੀਨੇ ਲੰਘ ਜਾਂਦੇ ਆ। ਹੁਣ ਛੇ ਮਹੀਨੇ ਪੂਰੇ ਹੋਣ ਵਾਲੇ ਆ, ਹੁਣ ਫੇਰ ਜਾਣਗੇ।
ਸੀਐਮ ਸਾਹਿਬ ਜਲੰਧਰ ਰਹੂਗੇ, ਲੱਗਦਾ ਕਿ ਫਰਕ ਪਊਗਾ ਚੋਣਾਂ 'ਚ ਇਸ ਚੀਜ਼ ਨਾਲ?
ਕੌਣ ਜਲੰਧਰ ਰਹੇਗਾ?
ਸੀਐਮ ਸਾਹਿਬ ਖੁਦ ਰਹਿਣ ਲੱਗੇ।
ਉਹ ਯਾਰ, ਪਹਿਲੇ ਉਰੇ ਤਾਂ ਦੜਾ ਸੱਟਾ ਬਹੁਤ ਚੱਲਦਾ, ਨਸ਼ਾ ਪਹਿਲੇ ਉਰੇ ਬਹੁਤ ਹੈ, ਤੁਸੀਂ ਉਹਨੂੰ ਉਰੇ ਹੋਰ ਲਿਆ ਕੇ ਬਿਠਾ ਦੇ ਹੋਰ ਵੱਧ ਜਾਊਗਾ। ਸਾਰੇ ਪੰਜਾਬ ਦੇ ਵਿੱਚ ਵੱਧ ਗਿਆ। ਜਿਸ ਦਿਨ ਦਾ ਇਹ ਮੁੱਖ ਮੰਤਰੀ ਬਣਿਆ, ਘਰ ਘਰ ਦੇ ਵਿੱਚ ਨਸ਼ਾ ਵਿਕਣ ਲੱਗ ਗਿਆ। ਮੈਂ ਪਹਿਲਾਂ ਕਿਹਾ ਸੀ, ਸਟੇਟ ਚਲਾਉਣ ਦੇ ਵਿੱਚ ਔਰ ਸਟੇਜ ਚਲਾਉਣ ਦੇ ਵਿੱਚ ਫਰਕ ਹੈ। ਇਹ ਬੰਦਾ ਦੋ ਸਾਲ ਤੋਂ ਸਟੇਜ ਹੀ ਚਲਾ ਰਿਹਾ, ਇਹਨੇ ਸਟੇਟ ਨਹੀਂ ਚਲਾਈ, ਨਾ ਹੀ ਇਸ ਤੋਂ ਚੱਲਣੀ ਹੈ। ਬੜੀ ਛੇਤੀ ਮੈਨੂੰ ਪੂਰੀ ਉਮੀਦ ਹੈ ਕਿ ਇਸ ਤੋਂ ਨਿਜਾਤ ਮਿਲ ਜਾਣੀ ਆ। ਤੁਸੀਂ ਚੋਣ ਜਿਤਾਓ ਸਾਨੂੰ, ਉਸ ਤੋਂ ਬਾਅਦ ਇਹਨਾਂ ਦੀ ਛੁੱਟੀ ਹੋ ਜਾਣੀ।
ਤੁਸੀਂ ਇਹ ਵੀ ਕਿਹਾ ਸੀ ਕਿ ਇਸ ਇਲੈਕਸ਼ਨ ਤੋਂ ਬਾਅਦ ਆਪ ਹਾਰੂਗੀ ਤੇ ਇਹਨਾਂ ਦੀ ਗਵਰਨਮੈਂਟ ਜਾਊਗੀ।
ਹਾਂ, ਮੈਂ ਤਾਂ ਅੱਜ ਵੀ ਕਹਿ ਰਿਹਾ, ਥੋੜ੍ਹਾ ਜਿਹਾ ਤਾਂ ਟਾਈਮ ਤਾਂ ਲੱਗੂਗਾ ਨਾ, ਥੋੜ੍ਹਾ ਜਿਹਾ ਟਾਈਮ ਲਓ। ਇਹ ਜਾ ਰਹੀ ਹੈ ਸਰਕਾਰ ਬੜੀ ਛੇਤੀ। ਇਹ ਹੁਣ ਆਪਣੇ ਆਖਰੀ ਪੜਾਅ ਦੇ ਵਿੱਚ ਹੈ, ਆਖਰੀ ਦਿਨਾਂ ਦੇ ਵਿੱਚ ਹੈ। ਉਸ ਤੋਂ ਬਾਅਦ
ਵਜ੍ਹਾ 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 ਹਾਓ how and why?
ਵਜ੍ਹਾ ਨਾ ਕੰਮ। ਦੇਖੋ, ਗੱਲ ਸੁਣੋ, ਇਹਨਾਂ ਦੇ ਇੱਕ ਛਾਬਾ ਹੁੰਦਾ ਨਾ, ਛਾਬੇ 'ਚ ਡੱਡੂ ਪਾ ਦਿਓ, ਉਹ ਕਦੇ ਇੱਕ ਗਿਰ ਜਾਂਦਾ, ਕਦੇ ਦੋ ਬਾਹਰ ਗਿਰ ਜਾਂਦੇ, ਕਦੇ ਛਾਬਾ ਉਲਟਾ ਹੋ ਜਾਂਦਾ। ਛਾਬਾ ਉਲਟਾ ਹੋਣ ਵਾਲਾ ਤੇ ਇਹ ਸਰਕਾਰ ਰਹਿਣੀ ਨਹੀਂ ਹੈ ਥੋੜੇ ਦਿਨਾਂ ਤੱਕ। ਆਹ ਇਲੈਕਸ਼ਨ ਦੀ ਵੇਟ ਕਰ ਲਓ ਤੁਸੀਂ, ਜਾਂ ਜ਼ਿਆਦਾ ਦੇ ਜ਼ਿਆਦਾ ਚਾਰ ਇਲੈਕਸ਼ਨ ਜਿਹੜੇ ਮਹੀਨੇ ਦੇ ਵਿੱਚ ਵਿੱਚ ਅਗਲੇ 'ਚ ਹੋ ਜਾਣੇ।
ਪਰ ਚੰਨੀ ਸਾਹਿਬ, ਤੁਹਾਡੀ ਜਗ੍ਹਾ ਤੇ ਹੁਣੇ ਹਰਪਾਲ ਚੀਮਾ ਬੈਠੇ ਸੀ, ਉਹ ਕਹਿ ਕੇ ਗਏ ਪੰਜ ਚੋਂ ਚਾਰ ਗਰੰਟੀਆਂ ਤਾਂ ਪੂਰੀਆਂ ਹੋਈਆਂ, ਤੇ ਨਾਲ ਹੀ ਅਮਨ ਅਰੋੜਾ ਨੇ ਕਹਿ ਦਿੱਤਾ ਕਿ ਸਾਡਾ ਜਿਹੜਾ ਪੁਰਾਣਾ ਐਮਐਲਏ ਸੀ ਉਹ ਪਿੱਠ 'ਚ ਛੁਰਾ ਮਾਰ ਕੇ ਗਿਆ।
ਅੰਮ੍ਰਿਤਪਾਲ ਸਿੰਘ ਦੇ ਐਨਐਸਏ ਵਧਾਤਾ ਗਿਆ।
ਨਹੀਂ, ਪੰਜ ਚੋਂ ਚਾਰ ਨਹੀਂ ਹੋਈ, ਤੇਰਾਂ ਚੋਂ ਤਿੰਨੇ ਗਰੰਟੀਆਂ ਰਹਿ ਗਈਆਂ, ਉਹ ਵੀ ਹੁਣ ਖਤਮ ਹੋ ਜਾਣੀ ਹੈ।
ਜੀ, ਅੰਮ੍ਰਿਤਪਾਲ ਦੇ ਐਨਐਸਏ ਵਧਾਤਾ ਗਿਆ, ਤੁਹਾਡਾ ਕੀ ਕਹਿਣਾ ਇੱਥੇ?
ਅੱਛਾ, ਜਿਹੜੀ ਕਾਂਗਰਸ ਦੀ ਕੋਈ ਇੰਟਰੋਸਪੈਕਸ਼ਨ।
ਅੰਮ੍ਰਿਤਪਾਲ ਉਹਨਾਂ ਦੇ ਐਨਐਸਏ ਸਾਲ ਹੋਰ ਵਧਾਤਾ ਗਿਆ, ਪਰ ਉਹਨਾਂ ਦਾ ਕਹਿਣਾ ਕਿ ਜਿੰਨੀ ਸਜ਼ਾ ਜਿਹਨੂੰ ਮਿਲੀ ਸੀ, ਜਿੰਨਾ ਕੀਤਾ ਸੀ, ਓਨਾ ਕਾਫੀ ਸੀ ਤੇ ਵਧਾਉਣਾ ਚਾਹੀਦਾ। ਤੁਹਾਡਾ ਟੇਕ ਕੀ ਹੈ?
ਨਹੀਂ, ਏਦਾਂ ਹੈ ਕਿ ਘੱਟ ਤੇ ਘੱਟ ਲੋਕਾਂ ਦੇ ਫਤਵੇ ਦੇ ਅੱਗੇ ਸਿਰ ਝੁਕਾਉਣਾ ਚਾਹੀਦਾ।
ਲੋਕਾਂ ਨੇ ਉਸ ਨੂੰ ਚੁਣ ਕੇ ਆਪਣਾ ਨੁਮਾਇੰਦਾ ਬਣਾਇਆ। Let him represent the public. ਉਸ ਨੂੰ ਮੌਕਾ ਦੇਣਾ ਚਾਹੀਦਾ ਕਿ ਉਹ ਪਬਲਿਕ ਦੇ ਜਿਹੜੇ ਜਿਨ੍ਹਾਂ ਨੇ ਉਹਨਾਂ ਨੂੰ ਚੁਣਿਆ, ਉਹਨਾਂ ਨੂੰ ਪਾਰਲੀਮੈਂਟ 'ਚ ਜਾ ਕੇ ਰਿਪਰੈਜ਼ੈਂਟ ਕਰੇ। ਸੋ ਇਸ ਤਰ੍ਹਾਂ ਅਨਸੈਸਰੀਲੀ ਬਿਨਾਂ ਕਾਰਨ ਤੋਂ ਐਨਐਸਏ ਵਧਾਉਣਾ ਕੋਈ ਚੰਗੀ ਗੱਲ ਨਹੀਂ ਹੈ। ਮੈਂ ਇਸ ਦੀ ਨਿੰਦਾ ਕਰਦਾ।
ਸ਼ਰਾਬ ਦੇ ਵਾਸਤੇ ਕਾਂਗਰਸ ਵੱਲੋਂ ਮੰਗ ਕੀਤੀ ਜਾ ਰਹੀ ਸੀ ਪਾਲਿਸੀ ਨੂੰ ਲੈ ਕੇ, ਕੀ ਤੁਸੀਂ ਹਾਈ ਕੋਰਟ
ਯਾਰ, ਆਪਾਂ ਭੈਣ ਜੀ ਦੇ ਕਾਗਜ਼ ਜਮ੍ਹਾਂ ਕਰਾਉਣਾ ਜਾਂ ਪੰਜਾਬ ਚ
ਹਾਈ ਕੋਰਟ ਦੇ ਵਿੱਚ ਸ਼ਰਾਬ ਪਾਲਿਸੀ ਨੂੰ ਲੈ ਕੇ ਹਾਈ ਕੋਰਟ 'ਚ ਕਾਂਗਰਸ ਜਾਏਗੀ?
ਹੋਰ ਕਰ ਲਓ ਮੈਂ। ਕੌਣ ਜੀ?
ਸ਼ਰਾਬ ਪਾਲਿਸੀ ਨੂੰ ਲੈ ਕੇ, ਪੰਜਾਬ ਦੀ ਨੂੰ ਲੈ ਕੇ ਕਾਂਗਰਸ ਹਾਈ ਕੋਰਟ ਜਾਏਗੀ?
ਦੇਖੋ, ਗੱਲ ਇਹ ਹੈ ਕਿ ਸ਼ਰਮ ਤਾਂ ਇਹਨਾਂ ਨੂੰ ਆਪ ਆਉਣੀ ਚਾਹੀਦੀ ਹੈ ਕਿ ਜਿਹੜੀ ਪਾਲਿਸੀ ਪਿੱਛੇ ਸੀਐਮ ਦਿੱਲੀ ਅੰਦਰ ਬੈਠਾ ਹੈ, ਤੁਸੀਂ ਉਸੇ ਉਹੀ ਪਾਲਿਸੀ ਚਲਾਈ ਜਾਂਦੇ ਹੋ। ਤੁਸੀਂ ਸ਼ਰਮ ਕਰੋ, ਤੁਸੀਂ ਇਹ ਲੁੱਟ ਬੰਦ ਕਰੋ। ਲੇਕਿਨ ਸ਼ਰਾਬੀਆਂ ਦੀ ਸਰਕਾਰ ਹੈ, ਨਸ਼ੇ ਵਿਕ ਰਹੇ ਆ ਤੇ ਨਸ਼ੇ ਇੱਥੇ ਵੱਧ ਰਹੇ ਆ। ਜਿੰਨਾ ਚਿੱਟਾ ਵੈਸਟ ਦੇ ਵਿੱਚ ਵਿਕ ਰਿਹਾ, ਸ਼ਾਇਦ ਕਿਤੇ ਨਹੀਂ ਵਿਕਦਾ। ਜਿੰਨਾ ਨਰਕ ਵੈਸਟ ਦੇ ਵਿੱਚ ਹੈ, ਸ਼ਾਇਦ ਕਿਤੇ ਪੰਜਾਬ ਦੇ ਵਿੱਚ ਨਹੀਂ ਹੈ। ਵੈਸਟ ਦੇ ਲੋਕ ਅੱਜ ਉਸ ਦਾ ਜਵਾਬ ਦੇਣਗੇ ਆਉਣ ਵਾਲੇ ਦਿਨਾਂ 'ਚ। ਬਹੁਤ
ਅਮਨ ਅਰੋੜਾ ਸਰ, ਅਮਨ ਅਰੋੜਾ ਨੇ ਬੋਲਿਆ ਜਲਦ ਜਿਹੜੀ ਠੱਲ ਪਾਈ ਜਾਏਗੀ।
ਲੈ ਕੇ ਜਾ ਰਹੇ ਹੋ?
ਕਿ ਕਾਲੀ ਭੇਡਾਂ ਜਿਹੜਾ ਕਾਂਗਰਸ ਦੇ ਵਿੱਚ ਵੀ ਹੈ।
ਅੱਛਾ, ਐਸੇ ਜਿਹੜੇ ਮੁੱਦੇ ਇਹਨਾਂ ਨੇ ਮੇਰੇ ਤੋਂ ਮੁੱਦੇ ਪੁੱਛਿਆ, ਨਸ਼ਿਆਂ ਦਾ ਮੁੱਦਾ ਮੇਨ ਹੈ ਜੀ। ਇਸ ਵੈਸਟ ਹਲਕੇ ਦੇ ਵਿੱਚ ਹਰ ਗਲੀ ਦੇ ਵਿੱਚ ਪਾਣੀ ਘੁੰਮ ਰਿਹਾ ਗੰਦਾ। ਮੈਂ ਕੱਲ੍ਹ ਹੀ ਗੰਦੇ ਪਾਣੀ ਵਿੱਚ ਨੂੰ ਲੰਘ ਕੇ ਆਇਆ, ਸਮੈਲ ਇੰਨੀ ਹੈ ਕਿ ਉੱਥੇ ਰਹਿਣਾ ਮੁਹਾਲ ਹੈ। ਪੀਣ ਵਾਸਤੇ ਗੰਦਾ ਪਾਣੀ ਆਉਂਦਾ ਹੈ ਲੋਕਾਂ ਦੇ ਘਰਾਂ ਦੇ ਵਿੱਚ। ਐਸੀ ਇੱਥੇ ਨਸ਼ਾ ਖਤਮ ਕਰਨਾ ਔਰ ਇੱਥੇ ਦੀ ਡਿਵੈਲਪਮੈਂਟ ਸਿੱਧੀ ਕਰਨੀ ਹੈ। ਮੈਂ ਐਮਸੀ ਰਿਹਾ, ਭੈਣ ਜੀ ਐਮਸੀ ਰਹੇ, ਸਾਨੂੰ ਪਤਾ ਹੈ ਕਿਸ ਤਰੀਕੇ ਦੇ ਨਾਲ ਡਿਵੈਲਪਮੈਂਟ ਕਰਾਉਣੀ ਹੈ। ਅੱਜ ਇਹ ਸਰਕਾਰ ਨੂੰ ਜੇ ਸਬਕ ਸਿਖਾਓਗੇ ਤਾਂ ਇਹਨਾਂ ਨੂੰ ਹਲੂਣਾ ਦੇਣਾ, ਇਸ ਕਰਕੇ ਇਹਨਾਂ ਨੂੰ ਹਰਾਉਣਾ ਜ਼ਰੂਰੀ ਹੈ। ਇੱਥੇ ਮੁੱਖ ਮੰਤਰੀ ਆ ਕੇ ਬੈਠ ਜਾਵੇ, ਇੱਥੇ ਜਿਹੜਾ ਮਰਜ਼ੀ ਆ ਕੇ ਬੈਠੇ, ਲੇਕਿਨ ਲੋਕਾਂ ਨੇ ਜਿਹੜੀ ਵੋਟ ਹੈ ਉਹ ਸਰਕਾਰਾਂ ਦੇ ਉਲਟ ਪਾਉਣੀ ਹੈ, ਚਾਹੇ ਉਹ ਕੇਂਦਰ ਸਰਕਾਰ ਹੈ, ਚਾਹੇ ਉਹ ਪੰਜਾਬ ਦੀ ਸਰਕਾਰ ਹੈ।
ਚੰਨੀ ਸਾਹਿਬ,
ਬਹੁਤ ਧੰਨਵਾਦ ਧੰਨਵਾਦ ਕਰ।
ਚੰਨੀ ਸਾਹਿਬ।
ਹੁਣ ਭੈਣ ਜੀ, ਹੁਣ ਭੈਣ ਜੀ।
ਲਾਸਟ ਕੁਐਸਚਨ ਹੈ, ਕੈਬਨਿਟ ਮੰਤਰੀ ਅਮਨ ਅਰੋੜਾ ਨੇ ਹੁਣੇ ਕਿਹਾ ਹੈਗਾ ਕਿ ਜਿਹੜਾ ਨਸ਼ੇ ਦੇ ਖਿਲਾਫ ਜਿਹੜਾ ਸੀਐਮ ਐਕਸ਼ਨ ਲੈ ਰਹੇ ਨੇ, ਜਿਹੜੀ ਕਾਲੀਆਂ ਭੇਡਾਂ ਕਾਂਗਰਸ ਦੇ ਵਿੱਚ ਵੀ ਹੈ ਔਰ ਵਿਪਕਸ਼ ਤੋਂ ਕੀ ਹੱਕ ਹੈ ਕਿ ਜਿਹੜਾ ਉਹਨਾਂ ਦੇ ਸਵਾਲ ਉਠਾ
ਸੀਐਮ ਸਾਹਿਬ ਨੇ ਦੱਸਤਾ ਜਦੋਂ ਇੱਕ ਪਲੇਟਫਾਰਮ ਮਿਲੇਗਾ ਨਾ, ਜਦੋਂ ਉਸ ਲੈਵਲ ਤੇ ਆਵਾਂਗੇ, ਫਿਰ ਤੁਸੀਂ ਗੱਲ ਕਰਿਓ, ਮੈਂ ਜਵਾਬ ਦਵਾਂਗਾ।
ਤੁਹਾਡੇ ਤੇ ਜਿਹੜਾ ਕਾਂਗਰਸ ਪਾਰਟੀ ਨੇ ਜਿਹੜਾ ਵਿਸ਼ਵਾਸ ਜਤਾਇਆ, ਉਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਦੁਬਾਰਾ ਤੋਂ ਵਿਸ਼ਵਾਸ
ਤੁਹਾਨੂੰ ਕਹਿ ਰਿਹਾ, ਮੈਂ ਧੰਨਵਾਦੀ ਹਾਂ।
ਤੁਹਾਨੂੰ ਕੈਂਡੀਡੇਟ ਨਵਾਜ਼ਿਆ ਆ ਤੇ ਉਸ ਬਾਰੇ ਕੀ ਕਹਿਣਾ ਚਾਹੁੰਦੇ?
ਮੈਂ ਕਾਂਗਰਸ ਪਾਰਟੀ ਹਾਈ ਕਮਾਨ ਦੀ ਤਹਿ ਦਿਲੋਂ ਧੰਨਵਾਦੀ ਹਾਂ, ਜਿਹੜਾ ਉਹਨਾਂ ਨੇ ਇੱਕ ਮਹਿਲਾ ਵਰਕਰ ਨੂੰ ਇੱਕ ਜਲੰਧਰ ਦੀ ਬੇਟੀ ਨੂੰ, ਇੱਕ ਪੰਜਾਬ ਦੀ ਧੀ ਨੂੰ ਟਿਕਟ ਦੇ ਨਾਲ ਨਵਾਜ਼ਿਆ। ਮਹਿਲਾ ਵਰਗ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਇਸ ਚੀਜ਼ ਦਾ ਔਰ ਅਸੀਂ ਇਹ ਜਿਹੜੀ ਸੀਟ ਆ, ਸਾਡੇ ਵੈਸਟ ਦੇ ਜਿਹੜੇ ਵੋਟਰ ਆ, ਇਹ ਸੀਟ ਜਿੱਤ ਕੇ ਅਸੀਂ ਕਾਂਗਰਸ ਦੀ ਝੋਲੀ 'ਚ।
ਤੁਸੀਂ ਮੁੱਖ ਕੰਮ ਕਿਹੜਾ ਦੇਖਦੇ ਸੀ ਵੈਸਟ?
ਮੈਡਮ, ਤੁਸੀਂ ਪੰਜ ਸਾਲ ਐਮਸੀ ਰਹੇ ਹੋ ਤਾਂ ਲੋਕਾਂ ਦੇ ਵਿੱਚ ਵਿਚਰ ਕੇ ਤੁਹਾਨੂੰ ਕਿਹੜੇ ਕਿਹੜੇ ਮੁੱਦੇ ਪਤਾ ਲੱਗੇ ਨੇ, ਤਾਂ ਕੀ ਕਹਿਣਾ ਚਾਹੁੰਦੇ ਹੋ ਤਾਂ?
ਚੰਨੀ ਸਾਹਿਬ ਨੇ ਹੁਣੇ ਹੀ ਤੁਹਾਨੂੰ ਦੱਸਿਆ ਕਿ ਕਿ ਮੇਨ ਮੁੱਦੇ ਜਿਹੜੇ ਹੈਗੇ ਆ, ਜਿਸ ਤਰ੍ਹਾਂ ਜੇ ਤੁਸੀਂ ਵੈਸਟ ਦੇ ਕਹਿੰਦੇ ਤਾਂ ਦੱਸਿਆ ਕਿ ਨਸ਼ਾ ਹੈਗਾ ਔਰ ਤੇਈ ਵਾਰਡ ਹੈਗੇ ਆ ਜਲੰਧਰ WEST ਦੇ ਵਿੱਚ, ਹਰ ਵਾਰਡ ਦੇ ਵਿੱਚ ਇਹੋ ਹੀ ਪ੍ਰੋਬਲਮ ਹੈ।
ਤੁਸੀਂ ਆਪਣੇ।
ਔਰ ਜਦੋਂ ਦੀ ਇਹ ਢਾਈ ਸਾਲਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਬੇੜਾ ਗਰਕ ਹੋ ਗਿਆ। ਨਾ ਕਿਤੇ ਲਾਅ ਐਂਡ ਆਰਡਰ ਦੀ ਸਥਿਤੀ ਨਾਰਮਲ ਹੈਗੀ ਹੈ, ਨਸ਼ਿਆਂ ਦੀ ਭਰਮਾਰ ਹੈ, ਲਾਟਰੀ ਸਿਸਟਮ ਜ਼ੋਰਾਂ ਤੇ ਆ। ਮੈਂ ਇੱਕ ਦੋ ਜਗ੍ਹਾ ਗਈ ਜਦੋਂ ਚੰਨੀ ਸਾਹਿਬ ਦੇ ਨਾਲ ਵੀ ਅਸੀਂ ਇਲੈਕਸ਼ਨ ਕੈਂਪੇਨ ਤੇ ਜਾਂਦੇ ਰਹੇ ਹਾਂ ਔਰ ਬੀਬੀਆਂ ਰੋਂਦੀਆਂ ਕਿ ਸਾਡੇ ਬੱਚੇ ਦੇਖੋ ਪਏ ਆ, ਜਿਨ੍ਹਾਂ ਨੇ ਕਮਾਈ ਕਰਕੇ ਮਾਂ-ਬਾਪ ਨੂੰ ਖਿਲਾਉਣਾ ਸੀਗਾ, ਉਹ ਮਾਂ-ਬਾਪ ਉਹਨਾਂ ਵੱਲ ਦੇਖ ਕੇ ਤਿਲ ਤਿਲ ਮਰਦੇ ਪਏ ਆ। ਇਹ ਦੇਣ ਹੈ ਇਸ ਆਮ ਆਦਮੀ ਪਾਰਟੀ ਦੀ ਸਰਕਾਰ।
ਇੱਕ ਸੌ ਇੱਕ ਸੌ ਵੀਹ ਫੁੱਟੀ ਜਿਹੜਾ ਮਾਮਲਾ ਜਿਹੜਾ ਉਹ ਕਾਫੀ ਵਿਵਾਦਾਂ ਵਿੱਚ ਰਿਹਾ ਹੈ, ਇਸ ਮਾਮਲੇ ਨੂੰ ਵੀ ਲੈ ਕੇ ਤੁਸੀਂ ਇਲੈਕਸ਼ਨਾਂ ਦੇ ਵਿੱਚ ਇੱਕ ਸੌ ਵੀਹ ਫੁੱਟੀ ਮਾਮਲਾ ਜਿਹੜਾ ਹੈ ਉਹ ਕਾਫੀ, ਕਿਉਂਕਿ ਜਿਹੜੇ ਸਾਬਕਾ ਐਮਐਲਏ ਸੀਗੇ, ਜਦੋਂ ਐਮਐਲਏ ਬਣਨ ਤੋਂ ਪਹਿਲਾਂ ਉਹਨਾਂ ਦੋਸ਼ ਵੀ ਲਗਾਉਂਦੇ ਰਹੇ ਤੇ ਉਹਨਾਂ ਨੇ ਵਿਧਾਨ ਸਭਾ 'ਚ ਵੀ ਇਹ ਮੁੱਦਾ ਚੁੱਕਿਆ ਸੀ ਘਪਲੇਬਾਜ਼ੀ ਦਾ, ਤੇ ਇਹ ਮੁੱਦੇ ਨੂੰ ਵੀ ਤੁਸੀਂ ਉਠਾਓ।
ਮੈਡਮ, ਤਿੰਨ ਦਿਨ ਪਹਿਲਾਂ ਤੁਸੀਂ ਇੱਕ ਧਰਨਾ ਪ੍ਰਦਰਸ਼ਨ ਜੋ ਇਸ ਜਗ੍ਹਾ ਕਾਰਪੋਰੇਸ਼ਨ ਦੇ ਬਾਹਰ ਲੱਗਾ ਸੀਗਾ। ਭਾਜੀ, ਇੱਕ ਜਣੇ ਨੂੰ ਬੋਲ ਲੈਂਦੇ ਕਰੋ ਯਾਰ।
ਨਹੀਂ, ਅਸੀਂ ਵੈਸਟ ਦੇ ਮੁੱਦਿਆਂ ਤੇ ਕੰਸੰਟਰੇਟ ਕਰਨਾ ਤੇ ਵੈਸਟ ਦੇ ਮੁੱਦਿਆਂ ਤੇ ਹੀ ਕੰਸੰਟਰੇਟ ਕਰਾਂਗੇ।
ਸਰ ਸਰ।